Ethiopia ਦੇ ਵਿੱਚ ਅ, ਇੱਕ ਵੋਲਕੈਨੋ ਜਿਹੜਾ ਜਵਾਲਾਮੁਖੀ ਆ, ਬਾਰਾਂ ਹਜ਼ਾਰ ਬਾਰਾਂ ਹਜ਼ਾਰ ਸਾਲ ਬਾਅਦ ਅ, ਫਟਿਆ ਹੈਗਾ ਆ। ਅ, ਕਹਿੰਦੇ ਵੀ ਉਹ ਐਦਾਂ ਲੱਗਾ ਵੀ ਅਚਨਚੇਤੇ ਕੋਈ ਬੰਬ ਦਾ ਧਮਾਕਾ ਹੋਇਆ ਹੋਵੇ। ਅ, ਪੰਦਰਾਂ ਸੌ ਫੁੱਟ ਯਾਰਡ ਐਲਟੀਟਿਊਡ ਦੇ ਉੱਤੇ ਜਿਹੜਾ ਵੋਲਕੈਨੋ ਆ ਉਹ ਰਾਈਜ਼ ਕੀਤਾ, ਉੱਥੇ ਦੇ ਰਿਫਟ ਵੈਲੀ ਦੇ ਵਿੱਚ ਆ। ਜੀਓਲੋਜੀਕਲ ਐਕਟੀਵਿਟੀ ਕਹਿੰਦੇ ਵੀ ਕਾਫੀ ਜ਼ਿਆਦਾ ਵਧੀ ਹੋਈ ਸੀ। ਦੋ ਟੈਕਟੋਨਿਕ ਪਲੇਟਸ ਉੱਥੇ ਮੀਟ ਕਰਦੀਆਂ, ਜਿਹਦੇ ਕਰਕੇ ਉੱਥੇ ਜਵਾਲਾਮੁਖੀ ਆ ਅ, ਉਸ ਦਾ ਅ, ਅ, ਜਿਹੜਾ ਇਹ ਫਟਿਆ ਆ। ਇਸ ਦੇ ਜਿਹੜੇ ਅ, ਅ, ਧੂਏ ਦੇ ਕਲਾਊਡ ਨੇ, ਐਸ਼ ਕਲਾਊਡਸ ਆ, ਉਹਦੇ ਕਰਕੇ ਯਮਨ, ਓਮਾਨ, ਇੰਡੀਆ ਤੇ ਨਦਰਨ ਪਾਕਿਸਤਾਨ ਦੇ ਵਿੱਚ ਅਸਰ ਪਿਆ ਆ। ਏਅਰ ਇੰਡੀਆ ਨੇ ਦੱਸਿਆ ਵੀ ਇਸ ਜਵਾਲਾਮੁਖੀ ਦੇ ਚੱਲਦਿਆਂ ਉਹਨਾਂ ਨੂੰ ਗਿਆਰਾਂ ਜਿਹੜੀਆਂ ਫਲਾਈਟਸ ਆ ਉਹ ਕੈਂਸਲ ਕਰਨੀਆਂ ਪਈਆਂ ਆ। ਅ, ਅਕਾਸਾ ਏਅਰ, ਉਹਨਾਂ ਨੇ ਵੀ ਦੱਸਿਆ ਵੀ ਮਿਡਲ ਈਸਟ ਡੈਸਟੀਨੇਸ਼ਨਸ ਦੇ ਲਈ ਉਹਨਾਂ ਨੇ ਕਈ ਫਲਾਈਟਸ ਜਿਹੜੀਆਂ ਆ ਉਹ ਹੁਣ ਕੈਂਸਲ ਕੀਤੀਆਂ ਹੈਗੀਆਂ ਆ। ਸੋ ਬਹੁਤ ਸਾਰੇ ਲੋਕ ਟਰੈਵਲ ਕਰਦੇ ਆ ਇਹਨਾਂ ਦਿਨਾਂ ਦੇ ਵਿੱਚ। ਜੇ ਏਅਰ ਇੰਡੀਆ ਦੀਆਂ ਗਿਆਰਾਂ ਫਲਾਈਟਾਂ ਕੈਂਸਲ ਹੋਈਆਂ, ਹੁਣ ਇਹ ਨਹੀਂ ਪਤਾ ਵੀ ਅਮਰੀਕਾ ਵਾਲੀਆਂ ਹੋਈਆਂ ਜਾਂ ਉੱਥੇ ਅਫਰੀਕਾ ਦੇ ਕੰਟੀਨੈਂਟ ਦੇ ਵਾਲੀਆਂ ਜਿਹੜੀਆਂ ਹੋਈਆਂ ਸੀ। ਸੋ ਹੋ ਸਕਦਾ ਵੀ ਤੁਹਾਡੇ ਟਰੈਵਲ ਪਲਾਨਸ ਦੇ ਵਿੱਚ ਮਾੜਾ ਮੋਟਾ ਵਿਘਨ ਅ, ਪੈ ਸਕਦਾ ਹੈ, ਕਿਉਂਕਿ ਇਹ ਜਿਹੜੀ ਰਾਖ ਆ ਉਸ ਜਵਾਲਾਮੁਖੀ ਦੀ ਉੱਠੀ ਆ ਅ, ਤੇ ਉਹ ਹਵਾ ਦੇ ਵਿੱਚ ਬੈਠਣ ਨੂੰ ਕਈ ਮਹੀਨੇ ਜਿਹੜੇ ਉਹ ਲੱਗ ਜਾਂਦੇ ਹੁੰਦੇ ਆ। ਅ, ਤੇ ਏਅਰ ਟਰੈਵਲ ਫਿਰ ਇਸ ਲਈ ਹੁੰਦਾ ਵੀ ਕਿਉਂਕਿ ਅ, ਜਿਹੜੇ ਇੰਜਨਸ ਆ ਉਹਨਾਂ ਦੇ ਵਿੱਚ ਜੇ ਰਾਖ ਜਾਂਦੀ ਆ ਤਾਂ ਉਹਨਾਂ ਨੂੰ ਨੁਕਸਾਨ ਪਹੁੰਚਦਾ ਤੇ ਹਾਦਸੇ ਹੋਣ ਦਾ ਜਿਹੜਾ ਖਤਰਾ ਆ ਉਹ ਵੱਧ ਜਾਂਦਾ ਆ। ਸੋ Ethiopia ਦੇ ਵਿੱਚ ਬਾਰਾਂ ਹਜ਼ਾਰ ਸਾਲ ਮਗਰੋਂ ਜਵਾਲਾਮੁਖੀ ਫਟਣ ਦੇ ਕਰਕੇ ਟੋਲੂਜ਼ੀ ਵੋਲਕੈਨਿਕ ਐਸ਼ ਐਡਵਾਈਜ਼ਰੀ ਸੈਂਟਰ ਨੇ ਜਿਹੜਾ ਉਹ ਦੱਸਿਆ ਆ ਵੀ ਅ, ਜਿਹੜਾ ਉਹ ਅਸਰ ਇਸ ਦੇ ਵਿੱਚ ਪਿਆ ਆ। ਨੌਂ ਮੀਲ ਅ, ਤੱਕ ਜਿਹੜੀ ਐਸ਼ ਆ, ਜਿਹੜੀ ਜਵਾਲਾਮੁਖੀ ਦੀ ਰਾਖ ਆ, ਉਹ ਹਵਾ ਦੇ ਵਿੱਚ ਆ। ਨੌਂ ਮੀਲ ਉੱਚੀ ਅ, ਜਿਹੜੀ ਆ ਉਹ ਅਸਮਾਨ ਦੇ ਵਿੱਚ ਇਸ ਟਾਈਮ ਐਸ਼ ਜਿਹੜੀ ਆ ਉਹ ਫੈਲੀ ਹੋਈ ਆ ਤੇ ਹਵਾ ਦੇ ਰੁੱਖ ਦੇ ਚੱਲਦਿਆਂ ਇਹ ਅ, ਜਿਹੜੀ ਰਾਖ ਆ ਉਹ ਯਮਨ, ਓਮਾਨ, ਇੰਡੀਆ ਤੇ ਪਾਕਿਸਤਾਨ ਦੇ ਇਲਾਕਿਆਂ ਦੇ ਵੱਲ ਨੂੰ ਜਾ ਰਹੀ ਹੈਗੀ।